ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਵੀਰ ਗੁਰਲਾਲ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ ਤੇ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਦੋਸਤੋ 8 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ ਦੀ। ਤੇ ਸੁਰ ਸਿੰਘ ਤੋਂ ਦੋਸਤੋ ਜਿਹੜੀ ਸੜਕ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਹੁਣਾਂ ਦਾ ਘਰ ਆ। ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ, ਵਹਿੜਾਂ ਹੋਣ, ਮੱਝਾਂ ਹੋਣ, ਇਹ ਪਸ਼ੂ ਆਉਂਦੇ ਰਹਿੰਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ 3 ਨਾਗ ਤੁਹਾਨੂੰ ਦਿਖਾਉਣੇ ਆ। ਇੱਕ ਮਾਲੀ ਦਿਖਾਵਾਂਗੇ ਨੀਲੀ ਦੇ ਵਿੱਚ, ਇੱਕ ਕ੍ਰਾਸਿੰਗ ਦੇ ਵਿੱਚ ਦੋਸਤੋ ਇਹ ਵਹਿੜ ਆ, ਕਾਫੀ ਸੋਹਣੀ ਵਹਿੜ ਆ, ਸੂਈ ਸੁਬਾਈ ਆ। ਇੱਕ ਗੱਬਣ ਵਹਿੜ ਜਿਹੜੀ ਤੁਹਾਨੂੰ ਦਿਖਾ ਦਾਂਗੇ। ਇਹ 3 ਪਸ਼ੂ ਆ, ਤਿੰਨੇ ਪਸ਼ੂਆਂ ਦੀ ਆਪਾਂ ਡਿਟੇਲ ਵੀਰ ਗੁਰਲਾਲ ਤੋਂ ਲੈ ਲੈਂਦੇ ਆ। ਅੱਜ 10 ਫਰਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਬਾਕੀ ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਗੁਰਲਾਲ ਵੀਰੇ, ਠੀਕ ਠਾਕ ਹੈ?
ਬੜੀ ਕਿਰਪਾ, ਚੜ੍ਹਦੀ ਕਲਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਅੱਜ ਵੀਰ ਗੁਰਲਾਲ ਸੱਜ ਧੱਜ ਕੇ ਕਿਤੇ ਜਾ ਰਹੇ ਜੇ, ਆਏ ਜੇ?
ਨਹੀਂ ਸੰਧੂ ਸਾਹਿਬ, ਇੱਥੇ ਮਾੜਾ ਜਿਹਾ ਗਏ ਹਾਂ ਕਿਤੇ ਤੇ ਅਜੇ ਤੁਰੇ ਹੀ ਆਏ ਤੇ ਮੈਂ ਕਿਹਾ ਚੱਲ ਮਾੜੀ ਵੀਡੀਓ ਬਣਾ ਲਈਏ, ਵੀਰ ਆ ਗਿਆ।
ਅੱਛਾ ਜੀ। ਅੱਛਾ ਜੀ, ਮੈਂ ਕਿਹਾ ਬੁੱਕਲਾਂ ਪੱਕਲਾਂ ਸ਼ਾਲ ਸ਼ਾਲ ਦੀਆਂ ਮਾਰੀਆਂ ਨੇ ਪੂਰੀਆਂ।
ਬਸ ਤੁਹਾਡੇ ਪੈਰਾਂ ਪਿੱਛੇ ਲੈਣ ਦੇਣ ਨਜ਼ਾਰੇ ਤੇ।
ਨਹੀਂ, ਮਾਲਕ ਸੁੱਖ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਦਵੇ ਵੀਰ ਨਜ਼ਾਰੇ।
ਹਾਂਜੀ ਹਾਂਜੀ। ਜੀ ਜੀ ਜੀ।
ਤੇ ਗੁਰਲਾਲ ਵੀਰੇ, ਅੱਜ 3 ਪਸ਼ੂ ਆਪਣੇ ਕੋਲ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਆਹ ਵੱਛੀ ਅੱਜ ਤੀਜੇ ਚੌਥੇ ਦਿਨ ਦੀ ਸੂਈ ਆ ਤੇ ਉਹ ਬਿਲਕੁਲ ਤਿਆਰ ਵਾ, ਦਿਨ ਪੰਜ ਚਾਰ ਹੀ ਕੱਢਦੀ ਬਸ।
ਅੱਛਾ ਵੀਰ, ਠੀਕ ਹੈ ਜੀ।
ਹਾਂਜੀ, ਇੱਕ ਉਹ ਚੌਗਾ ਕੱਟਾ ਜੀ ਮੂੰਹੋਂ ਨੀਲੀ ਦਾ ਪਿਓਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਚਾਰ ਦੰਦ ਦਾ ਮੂੰਹੋਂ। ਹਾਂਜੀ ਹਾਂਜੀ, ਕਰਾਉਣੇ ਉਹਦੇ ਦਰਸ਼ਨ ਵੀ ਭੈਣਾਂ ਭਰਾਵਾਂ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਨੱਥ ਨੂੰ ਤੋਂ ਵੱਜੀ ਹੈ ਕੱਟੇ ਦੇ ਕਿ ਬਿਨਾਂ?
ਨਹੀਂ ਸੰਧੂ ਸਾਹਿਬ, ਅਜੇ ਨੱਥ ਨੂਥ ਕੋਈ ਨਹੀਂ ਵੱਜੀ, ਨਾ ਰੇੜੇ ਲੱਗਾ, ਉਤਰਾ ਮਈਆਂ ਟੱਪਦਾ ਵਾ, ਪਰ ਅਜੇ ਨਹੀਂ ਵੀ ਆਪਾਂ ਵੀ ਅਜੇ ਕੱਲ ਹੀ ਲਿਆਂਦਾ ਜਿਹੜੀ ਗੱਲ ਵਾ।
ਅੱਛਾ ਅੱਛਾ ਅੱਛਾ, ਸ਼ੌਂਕ ਨਾਲ ਰੱਖਿਆ ਜਿੱਥੋਂ ਪਿੱਛੋਂ ਆਇਆ ਕਿਸੇ ਨੇ।
ਹਾਂਜੀ ਹਾਂਜੀ, ਸ਼ੌਂਕੀਆ ਤੌਰ ਤੇ ਉਹਨਾਂ ਰੱਖਿਆ ਸੀ, ਚਲੋ ਉਹਨਾਂ ਬੰਦਿਆਂ ਬਾਹਰ ਜਾਣਾ ਸੀ ਤਦ ਕਰਕੇ ਉਹਨਾਂ ਨੇ ਸੇਲ ਕੀਤਾ ਤੇ ਚਲੋ ਆਪਾਂ ਸ਼ੌਂਕੀਆ ਤੌਰ ਤੇ ਖਰੀਦਿਆ ਜਿਹੜੀ ਗੱਲ।
ਓਕੇ ਓਕੇ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਕਿਸੇ ਵੀਰ ਨੇ ਕਟਾ ਮਾਲੀ ਵੀ ਖਰੀਦਣਾ, ਮਾਲ ਦੇ ਵਿੱਚ ਰੱਖੋਗੇ ਤੇ ਵਾਧੇਬੰਦੀ ਆ। ਨੀਲੀ ਦਾ ਮਾਲੀ ਤੁਹਾਨੂੰ ਉਹ ਤੀਜੇ ਨੰਬਰ ਤੇ ਆਪਾਂ ਲਾਸਟ ਵਿੱਚ ਦਿਖਾਵਾਂਗੇ। ਉਸ ਤੋਂ ਪਹਿਲਾਂ ਆਪਾਂ ਦੋ ਵਹਿੜਾਂ ਦੀ ਡਿਟੇਲ ਲੈ ਲੈਂਦੇ ਆ। ਤੇ ਗੁਰਲਾਲ ਬਾਈ, ਪਹਿਲੇ ਨੰਬਰ ਤੇ ਜਰਸੀ ਕ੍ਰੋਸ ਆ ਗਈ ਏ।
ਹਾਂਜੀ ਸੰਧੂ ਸਾਹਿਬ, ਚਲੋ ਆਪਾਂ ਤੇ ਦੂਜਾ ਸੂਆ ਕਹਿ ਕੇ ਖਰੀਦੀ ਆ, ਹੋ ਸਕਦਾ ਤੀਜਾ ਸੂਆ ਵੀ ਹੋ ਸਕਦਾ ਜਿਹੜੀ ਗੱਲ ਵਾ।
ਹਾਂਜੀ
ਉਹ ਤਰ੍ਹਾਂ ਉਹਨਾਂ ਪਿਓਰ ਦੂਜਾ ਸੂਆ ਹੀ ਆਖਿਆ ਵੀ ਦੂਜਾ ਸੂਆ ਐਰਕੀ ਸੂਈ ਆ ਜਿਹੜੀ ਗੱਲ ਆ।
ਹਾਂਜੀ ਵੀਰ, ਠੀਕ ਹੈ ਵੀਰ।
ਹਾਂਜੀ, ਮਗਰਲੇ ਸੂਏ ਦਾ ਰਿਕਾਰਡ ਸੰਧੂ ਸਾਹਿਬ 20 ਕਿਲੋ ਤੋਂ ਪਲੱਸ ਹੀ ਰਿਹਾ ਵਾ।
ਅੱਛਾ ਜੀ,
ਤੇ ਚਲੋ ਅਜੇ ਹੁਣ ਫਿਲਹਾਲ ਜਿਹੜਾ ਆਪਾਂ ਚਵਾ ਦੇਣਾ 13-14 ਕਿਲੋ ਠੰਡਾ ਬੋਲਾ ਵਾ।
ਠੀਕ ਹੈ ਜੀ।
ਹਾਂਜੀ, ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ ਸੂਈ ਆ ਤੇ 13 14 ਹੁਣ ਬੌਲੇ ਤੇ ਆ।
ਹਾਂਜੀ
ਮਗਰ ਬੱਚਾ ਇਹਦੇ।
ਹਾਂਜੀ ਹਾਂਜੀ ਹਾਂਜੀ, ਬੱਚਾ ਮਗਰ ਸੰਧੂ ਸਾਹਿਬ।
ਲਓ ਜੀ, ਮਗਰ ਬੱਚਾ ਦੋਸਤੋ, ਤੇ ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ।
ਹਾਂਜੀ ਹਾਂਜੀ
ਤੇ ਸੂਈ ਨੂੰ ਵੀ ਅੱਜ ਕੋਈ ਦੂਜਾ ਤੀਜਾ ਦੇਣਾ ਸੂਈ ਨੂੰ।
ਹਾਂਜੀ।
ਤੇ ਵੱਛਾ ਮੇਲ ਕਾਫ ਆ, ਕੋਈ 14 ਕਿਲੋ ਬੌਲਾ। ਬਾਕੀ ਚੋਣ ਚਾਣ ਵੀਰ ਗੁਰਲਾਲ ਚੰਗੀ ਫਿੱਟ ਫਾਟ।
ਮੈਂ ਨਾ ਸੰਧੂ ਸਾਹਿਬ, ਜਿਹੜਾ ਵੀ ਭੈਣ ਭਰਾ ਖਰੀਦੂਗਾ ਆਪਦੇ ਘਰ ਲਵਾ ਕੇ ਐ ਤਸੱਲੀ ਨਾਲ ਚੋਗੇ ਫੇਰ ਰੁਪਈਏ ਦਵੇ ਆਪਾਂ ਨੂੰ ਜੀ।
ਠੀਕ ਹੈ ਵੀਰ। ਲੈ ਵੀ ਦੋਸਤੋ, ਇਹ ਵੀ ਵੀਰ ਗੁਰਲਾਲ ਦੀ ਵਧੀਆ ਵਾ, ਕਿਉਂਕਿ ਜਿਹੜੇ ਵੀਰ ਦੂਰ ਨੇੜੇ ਨਹੀਂ ਆ ਸਕਦੇ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿ ਦਿੰਦਾ ਵੀਰ ਵੀ ਚਾਹੇ ਵੀਰ ਉੱਥੇ ਮੰਗਵਾ ਕੇ ਆਪਦੀ ਚੌਂ ਥਾਂ ਦੀ ਤਿੱਪ ਕੇ ਕੋਈ ਤਸੱਲੀ ਕਰ ਲਏ ਜਾਂ ਭਰਾ ਕੇ ਆਪਦਾ ਕਿਲੋ 2 ਕਿਲੋ ਤਸੱਲੀ ਕਰਨ ਤੋਂ ਬਾਅਦ ਪੇਮੈਂਟ ਸਾਡੀ ਕਰ ਦੇਵੇ।
ਹਾਂਜੀ
ਤੇ ਬਾਕੀ ਚਲੋ ਇਹ ਵੀ ਵਿਸ਼ਵਾਸ ਆ ਦੋਸਤੋ, ਕਿਉਂਕਿ ਭੈਣ ਭਰਾਵਾਂ ਨੂੰ ਜੇਕਰ ਵਿਸ਼ਵਾਸ ਹੋਊਗਾ ਤਾਂ ਕੋਈ ਪਸ਼ੂ ਖਰੀਦਦਾ ਹੁੰਦਾ। ਤੇ ਆਓ ਬਾਕੀ ਇੱਥੇ ਆ ਕੇ ਵੀ ਆਪਦੀ ਕੋਈ ਵੀਰ ਨਰਕ ਪਰਖ ਤਸੱਲੀ ਕਰਕੇ ਲੈ ਜੇ।
ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ, ਜਿਹੜਾ ਤੇ ਇੱਥੋਂ ਹੈਗਾ ਵਾ 60-70 ਕਿਲੋਮੀਟਰ ਦੇ ਏਰੀਏ 'ਚ, ਉਹ ਤੇ ਆਪਣੇ ਘਰ ਆ ਕੇ ਦੋ ਡੰਗ ਐ ਤਸੱਲੀ ਕਰਕੇ ਖੜੇ, ਤੇ ਜਿਹੜਾ ਭੈਣ ਭਰਾ ਦੂਰੋਂ ਆਓ, ਇੱਕ ਡੰਗ ਆਪਣੇ ਤੋਂ ਵੀਡੀਓ ਕਾਲ ਤੇ ਚੋਲੇ, ਦੂਜੇ ਡੰਗ ਆਪਦੇ ਘਰ ਚਵਾ ਕੇ ਐ ਤਸੱਲੀ ਨਾਲ, ਤੇ ਫੇਰ ਆਪਾਂ ਨੂੰ ਰੁਪਈਏ ਦੇਵੇ, ਕੋਈ ਗੱਲ ਨਹੀਂ ਇਹੋ ਜੀ।
ਹਾਂਜੀ, ਆ ਹਾਂਜੀ, ਬਿਲਕੁਲ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲੈ ਵੀ ਗੁਰਲਾਲ ਵੀਰ, ਨਾਲ ਦੀ ਨਾਲ ਖੋਲ ਕੇ ਨਾਲ ਦੀ ਨਾਲ ਤੋਰਦੇ ਇਹਨੂੰ।
ਜੀ ਜੀ।
ਲਓ ਵੀ ਦੋਸਤੋ, 14 ਕਿਲੋ ਹੁਣ ਬੌਲੇ ਤੇ ਆ ਕਰਮਾਂ ਵਾਲੀ। ਬਾਕੀ ਥਣ ਚੱਡਾ ਸੋਹਣਾ, ਰੰਗ ਬਹੁਤ ਵਧੀਆ ਦੋਸਤੋ, ਇੱਕ ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ ਆ। ਬਾਕੀ ਆਰਡਰ ਦੀ ਕੁਆਲਿਟੀ ਵੇਖੋ ਕਾਫੀ ਖੂਬਸੂਰਤ। ਤੇ ਦੋਸਤੋ ਕੋਈ ਵੀਰ ਸਹੀ ਜੇ ਅੰਦਾਜ਼ਾ ਲਗਾ ਸਕਦਾ ਵੀ 14 ਕਿਲੋ ਹੁਣ ਬੌਲੇ ਤੇ ਆ, ਤੇ ਬਾਕੀ ਦੁੱਧ ਮਿਲਕ ਦੀ ਆਪਾਂ ਚੰਗੀ ਆਸ ਕਰ ਸਕਦੇ ਆ ਵੀ ਜੇਕਰ 14 ਕਿਲੋ ਹੁਣ ਬੌਲਾ ਤੇ ਦੁੱਧ ਸੋਹਣਾ ਭਰਨਾ ਚਾਹੀਦਾ। ਬਾਕੀ ਥਣ ਚੱਡਾ ਨਾਰਮਲੀ ਵੇਖ ਕੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਆਹ ਲਓ ਜੀ, ਠੀਕ ਆ। ਕੱਦ ਕਾਠ ਦੀ ਜੇਕਰ ਗੱਲ ਕਰ ਲਈਏ, ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਵਾਲੀ ਜਰਸੀ ਦਾ ਕੱਦ ਵੇਖਦੇ ਹਾਂ ਦੋਸਤੋ, ਉਹਦੇ ਵਿੱਚ ਵੀ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦੇ ਜੇ। ਚੋਣ ਚਾਣ ਇੱਕ ਨੰਬਰ ਆ। ਬਾਕੀ ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਲਾ ਥਣ ਲੱਗਾ ਬੈਠ ਤੇ। ਆਹ ਕਰੋ ਚੈੱਕ ਜੀ। ਸੋ ਵਖਾਲਾ ਕਾਫੀ ਸੋਹਣਾ ਦੋਸਤੋ, ਬਲੈਡਰ ਬੰਨੀ ਖੜੀ ਆ ਕਰਮਾਂ ਵਾਲੀ। ਤੇ ਆਹ ਲਓ, ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਥਣ ਆਪਾਂ ਨੇੜਿਓਂ ਦਿਖਾ ਦਈਏ। ਆਹ ਲਓ, ਠੀਕ ਹੈ ਜੀ। ਸੋ ਅਗਲੇ ਥਣਾਂ ਦੀਆਂ ਤੇ ਮਗਰਲੇ ਥਣਾਂ ਦੀਆਂ ਵਿੱਥਾਂ ਵਿਰਲਾ ਜਿਹੜੀਆਂ ਬਿਲਕੁਲ ਤੁਹਾਡੇ ਸਾਹਮਣੇ ਆ। ਅੱਛਾ ਵੀਰ ਗੁਰਲਾਲ, ਬਾਕੀ ਚੋਣ ਚਾਣ ਕੋਈ ਵੰਗਾ ਵੁੰਗਾ ਪਾ ਲੈਂਦੇ ਆ?
ਸੰਧੂ ਸਾਹਿਬ ਆਪਦੀ ਮਰਜ਼ੀ ਆ, ਚਲੋ ਗਾਈ ਨੂੰ ਤੇ ਵੈਸੇ ਤੁਹਾਨੂੰ ਪਤਾ ਵੀ ਪਾ ਲਈਦਾ, ਆਈ ਵਾਰੀ ਆਪਾਂ ਕਹਿੰਦੇ ਲਈ ਦੀਆਂ ਠੰਡੀਆਂ ਸੀਲਸ ਲੱਗ ਗਈ ਆ, ਬਾਕੀ ਪਾ ਲਈਦਾ ਗਾਂਹ ਪਛਾਂ ਡੰਗਰ ਬਿਲਕੁਲ ਜਦੋਂ ਹੋ ਜਾਂਦਾ ਕਿਤੇ ਕਿਤੇ ਚੋਣ ਲੱਗਿਆ।
ਹਾਂ ਹਾਂ, ਬਾਕੀ ਆ ਵਧੀਆ ਟਿਕ ਟਕਾ ਕੇ ਖੜੀ ਰਹਿੰਦੀ ਕਰਮਾਂ ਵਾਲੀ ਜਿੱਥੇ।
ਮੈਂ ਨਾ ਲੱਤ ਨਾ ਲਾਊਗੀ, ਜਿੱਥੇ ਖਲੋਗੀ ਗਾਲੇ ਪੈ ਜਾਣਾ ਵਾ ਤੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਆਹ ਹੈਗੀ ਆ ਵੈੜ ਪਹਿਲੇ ਨੰਬਰ ਤੇ। ਬਾਕੀ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਰੇਟ ਪੁੱਛ ਲੈਂਦੇ ਆ, ਕਨਫਰਮ ਕਰ ਦਿੰਦੇ ਆ।
ਹਾਂਜੀ ਹਾਂਜੀ।
ਆਹ ਲਓ ਜੀ, ਆਹ ਬੱਚਾ ਮਗਰ ਮੇਲ ਕਾਫ। ਠੀਕ ਹੈ। ਤੇ ਬਾਕੀ ਗੁਰਲਾਲ ਵੀਰੇ ਕੀ ਡਿਮਾਂਡ ਮੰਗ ਕੀ ਕਰਦੇ ਇਹਦੀ?
ਸੰਧੂ ਸਾਹਿਬ ਮੁੱਲ ਤੇ ਇਹੋ ਜਿਹੀਆਂ ਵੱਛੀਆਂ ਦਾ ਚਲੋ ਮਹਾਰਾਜ ਦੀ ਮਿਹਰ ਨਾਲ ਮੰਡੀ 'ਚ ਲੈ ਜਾਈਏ ਤੇ ਭਲਾ ਲੱਖ ਰੁਪਈਏ ਦੀ ਵੇਚ ਆਈਏ, ਪਰ ਆਪਾਂ ਮੁੱਲ ਅਜੇ ਤੱਕ ਨਾ ਗਲਤ ਕੀਤੇ ਆ ਤੇ ਨਾ ਕਰਨੇ ਆ।
ਹਾਂ ਹਾਂ, ਹਾਂਜੀ ਹਾਂਜੀ,
ਮੁੱਲ 65 ਕਰੀਏ, 70 ਕਰੀਏ, 62,000 ਦੀ ਵੱਛੀ ਦੇਵਾਂਗੇ ਜੈਸ ਨੂੰ।
62,000 ਦੀ।
ਹਾਂਜੀ, ਉਹਦੇ ਚੋਂ ਮਾਨਤਾਨ ਚਲੋ ਭੈਣ ਭਰਾਵਾਂ ਦਾ ਕਰਾਂਗੇ ਦੂਰੋਂ ਆਇਆਂ ਦਾ। ਬਾਕੀ ਦੁੱਧ ਸੰਧੂ ਸਾਹਿਬ 20 ਕਿਲੋ ਤੋਂ ਪਲੱਸ ਵੱਛੀ ਕੱਢੂਗੀ ਯਾਰ ਕੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 62,000 ਦੀ ਤੁਹਾਨੂੰ ਇਹ ਅੱਜ ਵੈੜ ਮਿਲ ਜੂਗੀ। ਬਾਕੀ ਡਿਮਾਂਡ ਚਾਹੇ ਕੁਛ ਵੀ ਹੋਵੇ, 65 70 ਕੁਛ ਵੀ ਹੋਵੇ, ਠੀਕ ਹੈ ਜੀ। ਤੇ 62,000 ਦੀ ਜਿਹੜੀ ਅੱਜ ਤੁਹਾਨੂੰ ਮਿਲ ਜੂਗੀ ਇਹ ਵੈੜ। ਬਾਕੀ ਥਣ ਤੁਹਾਨੂੰ ਇੱਕ ਵਾਰੀ ਫੇਰ ਵੇਖ ਲਓ ਉਲਟ ਬਹਿਣੀ ਵਾਲੇ ਪਾਸਿਓਂ, ਠੀਕ ਹੈ ਜੀ। ਤੇ ਪੂਰਾ ਮੁੱਠੀ ਵਿੱਚ ਆਉਣ ਵਾਲਾ ਥਣ ਆ, ਬੇਨ ਬੂਨ ਕਾਫੀ ਹਵਾਨੇ ਲੇਵੇ ਤੇ। ਅੱਛਾ ਵੀਰ ਗੁਰਲਾਲ, ਇਹ ਤਾਂ ਹੋ ਗਈ ਪਹਿਲੇ ਨੰਬਰ ਵਾਲੀ ਵੈੜ ਆਪਣੇ ਕੋਲ ਸੂਈ ਸੀ, ਤੇ ਆ ਗੱਭਣ ਅੱਗੇ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਆ ਗੱਭਣ ਵਾ, ਇਹ ਦਿਨ 5-4 ਲੈਂਦੀ ਹੈ ਜੇ ਕਰਮਾਂ ਵਾਲੀ।
ਹਾਂ ਹਾਂ, 5-4 ਕੁ ਦਿਨ।
ਜੀ ਜੀ।
ਲਓ ਜੀ, ਸੋ 5-4 ਦਿਨਾਂ ਦੀ ਦੋਸਤੋ ਹਜੇ ਜਿਹੜਾ ਟਾਈਮ ਆ, 5-4 ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ।
ਹਾਂਜੀ ਹਾਂਜੀ।
ਤੇ ਇਹ ਅੱਗੇ ਸੂਆ ਫਿਰ ਕਿੰਨਵਾਂ ਸੂੰਦੀ ਹੈ ਜੀ?
ਸੰਧੂ ਸਾਹਿਬ ਚਲੋ ਉਹਨਾਂ ਦੇ ਕਹਿ ਕਿ ਦੂਜਾ ਸੂਆ ਸੂਣੀ ਆ, ਕੋਈ ਭੈਣ ਭਰਾ ਤੀਜਾ ਸੂਆ ਕਹਿ ਕੇ ਵੀ ਆਪਣੇ ਤੋਂ ਖਰੀਦ ਸਕਦਾ ਜਿਹੜੀ ਗੱਲ ਵਾ।
ਠੀਕ ਹੈ ਜੀ।
ਹਾਂਜੀ, ਬਾਕੀ ਚਲੋ ਹਰ ਕੋਈ ਭੈਣ ਭਰਾ ਸਿਆਣਾ ਵਾ, ਜਿਹਨੇ ਮਾਰ ਰੱਖਿਆ ਵਾ, ਆਪਾਂ ਵੀ ਝੂਠ ਮਾਰ ਕੇ ਨਹੀਂ ਦੇਣਾ ਜਿਹੜੀ ਗੱਲ ਆ।
ਹਾਂ
ਚਲੋ ਖਰੀਦ ਤੇ ਤੁਹਾਨੂੰ ਪਤਾ ਵੀ ਜਿਹੜਾ ਵੀ ਅਗਲਾ ਵੇਚਦਾ ਪਹਿਲਾਂ ਦੂਜੇ ਨੂੰ ਕਹਿ ਕੇ ਵੇਚਦੇ ਆ, ਪਰ ਮੇਰੇ ਹਿਸਾਬ ਨਾਲ ਚਲੋ ਤੀਜਾ ਸੂਆ ਐਰਕੀ ਸੂਣੀ ਹੋਊਗੀ ਬੱਚੀ।
ਹੂੰ ਹੂੰ ਤੀਜਾ ਸੂਆ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਤੀਜਾ ਸੂਆ ਕੋਈ ਅੰਗ ਕੇ ਸੌਦਾ ਕਰ ਸਕਦਾ। ਬਾਕੀ ਬਣਾਤ ਨਾ ਕਰਮ ਵਾਲੀ ਨੇ ਜਿੰਨਾ ਕੁ ਬਣਾਇਆ ਉਹ ਤੁਸੀਂ ਆ ਵੇਖ ਲਓ, ਢਿੱਲ ਢੁੱਲ ਹੈਗੀ ਅਜੇ ਲੇਵੇ 'ਚ। ਬਾਕੀ ਵਹਿੜਾਂ ਦਾ ਆਪਾਂ ਹਮੇਸ਼ਾ ਕਹਿੰਦੇ ਹਾਂ ਵੀ ਕੋਈ ਇੱਕ ਦਿਨ ਦੋ ਦਿਨ, ਅੱਜ ਜਿਹੜੀ ਵੇਖ ਲਈ ਦੋਸਤੋ, ਕੱਲ੍ਹ ਦੇ ਵਿੱਚ ਫਰਕ ਆ ਉਹ ਕਾਫੀ ਨਜ਼ਰ ਆਊਗਾ।
ਹਾਂਜੀ।
ਦਿਨਾਂ ਦਿਨਾਂ ਦੇ ਵਿੱਚ ਬਣਨੀ ਆ, ਘੰਟਿਆਂ ਘੰਟਿਆਂ ਦੇ ਵਿੱਚ ਬਣਨੀ ਆ। ਜਾਂ 3-4 ਦਿਨ ਕੱਢ ਗਈ ਕਰਮ ਵਾਲੀ, ਲੇਵਾ ਹਵਾਨਾ ਹੋਰ ਵੀ ਸੋਹਣਾ, ਠੀਕ ਹੈ ਜੀ, ਟਾਈਟ ਕਰ ਲੂਗੀ, ਖੁੱਲ੍ਹਾ ਬਣਾ ਲੂਗੀ। ਬਾਕੀ ਥਣਾ ਥੁਣ ਦੀ ਜੇਕਰ ਆਪਾਂ ਗੱਲ ਕਰ ਲਈਏ, ਪੂਰਾ ਹੱਥੀ ਚਵਾਈ ਦਾ ਥਣ ਤੇ ਕੱਦ ਜਿਹੜਾ ਦੋ ਵਹਿੜਾਂ ਦਾ ਇੱਕੋ ਜਿਹਾ ਹੀ ਹੈ, ਜਿਵੇਂ ਆਪਾਂ ਪਹਿਲੀ ਵਹਿੜ ਦਾ ਜ਼ਿਕਰ ਕੀਤਾ। ਤੇ ਭਾਵੇਂ ਕੋਈ ਵੀਰ ਮੀਡੀਅਮ ਵੀ ਮੰਨ ਕੇ ਸੌਦਾ ਕਰ ਸਕਦਾ। ਸੂਆ ਤੀਜਾ, ਲਿਆਓ ਵੀਰ ਤੋਰ ਦਈਏ ਇਹਨੂੰ ਵੀ। ਸੋ ਮੂੰਹ ਮੱਥੇ ਦੀ ਵੇਖ ਲਓ, ਆਹ ਕਰੋ ਚੈੱਕ ਜੀ।
ਸੰਧੂ ਸਾਹਿਬ ਵੱਛੀ ਚਲੋ ਮੈਂ ਆਪਦੇ ਪਿੰਡੋਂ ਹੀ ਲਈ ਆ, ਦੁੱਧ 17-18 ਕਿਲੋ ਪਿਛਲੇ ਸੂਏ ਵੈੜ ਨੇ ਕੱਢਿਆ ਵਾ।
ਹਾਂਜੀ, ਅੱਛਾ ਜੀ।
ਹਾਂਜੀ, ਐਰਕੀ ਚਲੋ ਆਪਾਂ ਉਮੀਦ ਕਰਦੇ 20 ਕਿਲੋ ਨੂੰ ਹੱਥ ਮਾਰੂ, ਬਾਕੀ 17-18 ਕਿਲੋ ਦੁੱਧ ਠੰਡਾ ਹੀ ਦੇ ਜੂ ਬੱਚੀ।
ਆ ਜਿੱਡਾ ਵਿਖਾਲਾ ਵਖੂਲਾ ਕਰਮ ਵਾਲੀ ਨੂੰ ਚਲੋ ਦੇਣਾ ਚਾਹੀਦਾ।
ਹਾਂਜੀ ਹਾਂਜੀ।
ਤੇ ਬਾਕੀ ਅੱਗੇ ਸੇਵਾ
ਬਾਕੀ ਸੇਵਾ ਤੇ ਜੀ ਸੰਧੂ ਸਾਹਿਬ।
ਬਾਕੀ ਆਰਡਰ ਊਡਰ ਵਾਲੇ ਪਾਸਿਓਂ ਦੋਸਤੋ ਕਰਮ ਵਾਲੀ ਸੋਹਣਾ ਬਣਾਈ ਫਿਰਦੀ ਆ। ਤੇ ਜੇਕਰ ਆਪਾਂ ਉਮੀਦ ਕਰਦੇ ਹਾਂ ਵੀ ਕੋਈ 2-4 ਦਿਨ ਕੱਢ ਗਈ ਤੇ ਹੋਰ ਸੋਹਣਾ ਲੇਵਾ ਬਣਾ ਕੇ ਤਿਆਰ ਕਰ ਲੂਗੀ। ਤਿਆਰੀ ਵੈਸੇ ਮੁਕੰਮਲ ਵੀ ਆ। ਬਾਕੀ ਆਹ ਥਣ ਤੁਹਾਨੂੰ ਵੇਖੋ ਤੁਸੀਂ। ਲਓ ਜੀ। ਅੱਛਾ ਵੀਰ ਗੁਰਲਾਲ, ਕੀ ਇਹਦੀ ਡਿਮਾਂਡ ਕਰਦੇ ਆ ਫਿਰ?
ਇਹ ਸੰਧੂ ਸਾਹਿਬ ਮੁੱਲ ਭਲਾ 60 ਕਰੀਏ, 55 ਕਰੀਏ, 52,000 ਦੀ ਵੱਛੀ ਦੇਣੀ ਆ, ਉਹਦੇ ਚੋਂ ਮਾਨਤਾਨ ਕਰਾਂਗੇ।
ਹਾਂ, 52 ਚੋਂ?
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ।
ਦੁੱਧ ਸੰਧੂ ਸਾਹਿਬ ਚਲੋ ਐਵੇਂ ਆਪਾਂ ਕਹਿ ਦਈਏ ਇਹਨੇ 25 ਦੇਣਾ 26 ਦੇਣਾ, ਚਲੋ 17-18 ਕਿਲੋ ਉਹਨਾਂ ਬੰਦਿਆਂ ਚੋਇਆ ਪਿਛਲੇ ਸੂਏ।
ਹਾਂਜੀ ਹਾਂਜੀ
ਤੀਜਾ ਸੂਆ ਐਰਕੀ ਉਹਨਾਂ ਦੇ ਆਖਿਆ ਅਸੀਂ ਪਹਿਲੇ ਸੂਏ ਚੋਇਆ, ਦੂਜਾ ਸੁਣੀ ਐਰਕੀ, ਆਪਾਂ ਨੇ ਤੀਜਾ ਸੂਆ ਹੋਊਗੀ ਤੇ ਦੁੱਧ 20 ਕਿਲੋ ਕੱਢ ਜੂ ਬੱਚੀ ਐਰਕੀ।
ਹਾਂਜੀ।
ਹਾਂਜੀ ਜੀ।
ਠੀਕ ਹੈ ਭਰਾ। ਲਓ ਦੋਸਤੋ, 52,000 ਦੀ ਇਹ ਮਿਲ ਜੂਗੀ। ਤੇ ਬਾਕੀ ਦੁੱਧ ਦੀ ਮਿਲਕ ਕਪੈਸਿਟੀ ਵੀ ਤੁਹਾਨੂੰ ਦੱਸਦੀ ਹੈ ਵੀ ਕਿੰਨਾ ਕੁ ਭਰਨਾ ਚਾਹੀਦਾ ਇਸ ਵੈੜ ਨੂੰ। ਬਾਕੀ ਅੱਗੇ ਵੀਰ ਕਿਸੇ ਦੀ ਵੀ ਅੱਗੇ ਸਮਝ ਆ ਦੋਸਤੋ, ਹਰ ਇੱਕ ਵੀਰ ਨੇ ਆਪਦਾ ਬਿਲਕੁਲ ਆਈਡੀਆ ਲਾ ਕੇ ਸੌਦਾ ਕਰਨਾ। ਤੇ ਬਾਕੀ ਤੁਹਾਡੇ ਸਾਹਮਣੇ ਆ, ਕਰਮ ਵਾਲੀ ਠੰਡੀ ਧੀਰੀ ਆ, ਸੀਲ ਸਲਾਗਾ ਜਿੰਨੀ ਵੀ ਆ।
ਬਹੁਤ ਜ਼ਿਆਦਾ ਠੰਡੀ ਠੁੰਡੀ ਚੱਲ।
ਆ ਲਓ, ਠੀਕ ਆ, 52,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ ਜਿਹੜੇ ਵੀਰ ਦੇ ਪਸੰਦ ਆਊਗੀ। ਤੇ ਨੰਬਰ ਵੈਸੇ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਆ। ਅੱਗੇ ਆਪਣੇ ਕੋਲ ਆ ਮਾਲੀ ਆ ਗਿਆ ਬਈ।
ਹਾਂਜੀ ਹਾਂਜੀ ਜੀ ਜੀ।
ਠੀਕ ਆ, ਨੀਲੀ ਦੇ ਵਿੱਚ ਹੈ। ਲੈ ਵੀ, ਸੋ ਫੇਸ ਕੁਆਲਿਟੀ ਵੇਖੋ ਦੋਸਤੋ, ਕਾਫੀ ਸੋਹਣੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਛੋਟਾ ਜਿਹਾ ਸਿੰਗ ਆ ਮਾਲੀ ਦਾ। ਤੇ ਅੱਛਾ ਗੁਰਲਾਲ ਬਾਈ, ਕੀ ਉਮਰ ਕਿੰਨੀ ਕਿੰਦੀ ਹੈਗੀ ਆ?
ਤੇ ਸੰਧੂ ਸਾਹਿਬ ਚਲੋ ਜਿਹੜੇ ਬੰਦਿਆਂ ਤੋਂ ਆਪਾਂ ਲਿਆ ਉਹਨਾਂ ਆਖਿਆ ਵੀ ਅਸੀਂ ਮੈਂ ਲਿਆਂਦੀ ਸੀ ਤੇ ਉਹਦੇ ਮਗਰ ਕੱਟਾ ਆਇਆ ਸੀ।
ਹਾਂਜੀ, ਠੀਕ ਹੈ।
ਚਲੋ ਉਮਰ ਦਾ ਤੇ ਮੈਂ ਐਵੇਂ ਤੁਹਾਨੂੰ ਝੂਠ ਮਾਰਦਾ ਵੀ ਮੈਂ ਨਾ ਪੁੱਛਿਆ ਵਾ ਤੇ ਨਾ ਉਹਨਾਂ ਦੱਸਿਆ, ਮੈਂ ਗਲਤ।
ਹਾਂ ਹਾਂ। ਮੂੰਹੋਂ ਦੰਦਾ ਕਿਵੇਂ ਆ? ਮੂੰਹੋਂ ਦੰਦਾ ਚੌਗਾ।
ਹਾਂਜੀ, ਇਹ ਚੌਗਾ ਵਾ। ਹਾਂਜੀ, ਚੌਗਾ ਹੋਇਆ ਸੰਧੂ ਸਾਹਿਬ।
ਚਲੋ ਹੋਊਗਾ 3.5 ਸਾਲ ਉਮਰ ਹੈਗੀ ਚਲੋ।
ਹਾਂਜੀ ਹਾਂਜੀ, ਜਿਹੜੀ ਗੱਲ ਆ ਜੀ।
ਠੀਕ ਹੈ ਜੀ।
ਜੀ ਜੀ।
ਤੇ ਬਾਕੀ ਨਿਸ਼ਾਨੀਆਂ ਪ੍ਰੋਪਰ ਹੀ ਇਹਦੇ ਪੂਰੀਆਂ?
ਸੰਧੂ ਸਾਹਿਬ ਪੂਰੀ ਜਾਤ ਪਾਤ ਚ ਆਉਂਦਾ, ਕੋਈ ਉਹੋ ਜਿਹੀ ਗੱਲ ਨਹੀਂ ਆ।
ਹੈਂ? ਹਾਂ ਹਾਂ ਹਾਂ।
ਚਲੋ ਸ਼ਕੀਨੀ ਤੌਰ ਤੇ ਹੀ ਆਪਾਂ ਲਿਆ ਵਾ, ਸ਼ਕੀਨੀ ਤੌਰ ਤੇ ਹੀ ਉਹਨਾਂ ਰੱਖਿਆ ਸੀ ਜਿਹੜੀ ਗੱਲ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਾਂ ਮੂੰਹ ਦਾ ਵੈਸੇ ਰਿਕਾਰਡ ਦੁੱਧ ਪੁੱਛਿਆ ਵੈਸੇ ਕਿੰਨਾ ਨਾਰਮਲ ਜੋ ਵੀ ਸੀ?
ਸੰਧੂ ਸਾਹਿਬ ਜਿਹਦੇ ਮੈਂ ਤੁਹਾਨੂੰ ਦੱਸਦਾ 17-18 ਕਿਲੋ ਹੀ ਦੁੱਧ ਜਿਹਦੇ ਪਿੱਛੇ ਆਇਆ ਸੀ ਮਾਂ ਆਪਦੀ ਦੇ।
ਅੱਛਾ ਜੀ।
ਹਾਂਜੀ, ਚਲੋ ਉਹਨਾਂ ਨੇ ਮੈਂ ਵੀ ਵੱਡੀ ਵੇਚਤੀ ਉਹ, ਚਲੋ ਮੈਂ ਤਾਂ ਮੈਨੂੰ ਪਤਾ ਨਹੀਂ ਲੱਗਾ, ਜੇ ਪਹਿਲਾਂ ਪਤਾ ਲੱਗ ਜਾਂਦਾ ਤੇ ਚਲੋ ਆਪਾਂ ਦਰਸ਼ਕਾਂ ਦੇ ਸਾਹਮਣੇ ਲਿਆਉਂਦੇ ਭੈਣ ਭਰਾਵਾਂ ਦੇ, ਤੇ ਕੱਟੇ ਦਾ ਆਪਾਂ ਨੂੰ ਪਤਾ ਲੱਗਾ ਤੇ ਆਪਾਂ ਜ਼ਰੂਰ ਲਿਆ ਸੰਧੂ ਸਾਹਿਬ।
ਹਾਂ ਹਾਂ ਹੂੰ ਹੂੰ ਹੂੰ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਚਲੋ ਜੋ ਵੀ ਦੱਸਣ ਮੁਤਾਬਕ ਅਗਲੇ ਦੇ, ਜੋ ਉਹਨਾਂ ਦੇ ਕੋਲ ਮੱਝ ਸੀਗੀ ਉਹਨਾਂ ਦੱਸਿਆ ਵੀ ਇੰਨੇ ਕਿਲੋ ਦੁੱਧ ਸੀ।
ਜੀ ਜੀ ਜੀ। ਹਾਂਜੀ ਹਾਂਜੀ
ਫਿਲਹਾਲ ਦੋਸਤੋ ਕਰੈਕਟਰ ਮਾਰਕਿੰਗ ਮੈਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾਉਣਾ। ਵੇਖੋ ਜੀ, ਮਾਰਕਿੰਗ ਚਾਰੇ ਪੈਰ ਤੋਂ ਉੱਤੇ ਆ ਤੇ ਧੁੰਨ ਤੇ ਵੀ ਦਾਗ ਤੁਹਾਨੂੰ ਵੇਖੋ ਪੂਰਾ ਮਿਲੂਗਾ, ਠੀਕ ਆ। ਸੋ ਬਰੀਕ ਕਾਫੀ ਨਿਸ਼ਾਨੀਆਂ ਕਈ ਨਾ ਦੋਸਤੋ, ਇੱਥੋਂ ਵੀ ਪਸ਼ੂ ਕਈ ਖੁੰਝ ਜਾਂਦੇ ਆ। ਜੇਕਰ ਆਪਾਂ ਮਾਲੀਆਂ ਦੀ ਗੱਲ ਕਰ ਲਈਏ, ਕੱਟਿਆਂ ਦੀ ਗੱਲ ਕਰ ਲਈਏ, ਤੇ ਟੈਸਟੀਕਲ ਵੀ ਤੁਹਾਨੂੰ ਦਿਖਾ ਦਿੰਦੇ ਆ ਪੂਰਾ ਤਸੱਲੀ ਦੇ ਨਾਲ। ਆ ਲਓ, ਠੀਕ ਆ। ਸੋ ਕੱਦ ਮਾਲੀ ਦਾ ਚੰਗਾ ਵੈਸੇ ਹੈ, ਚੌਗਾ ਚਾਰ ਦੰਦ ਦਾ।
ਹਾਂਜੀ।
ਅੱਖਾਂ ਉੱਖਾਂ ਤੁਸੀਂ ਵੇਖੋ, ਠੀਕ ਆ ਜੀ, ਅੱਖਾਂ ਦੇ ਵਿੱਚ ਜਵਾਬ ਬਿੱਲੀਆਂ ਅੱਖਾਂ ਨੇ, ਮੱਥਾ ਬੱਲ ਤੇ ਥੱਲੇ ਬਿਲਕੁਲ ਠੋਡੀ ਤੇ ਜਿਹੜਾ ਨਿਸ਼ਾਨ ਵੀ ਹੈਗਾ ਵਾਈਟ, ਠੀਕ ਆ ਜੀ, ਚਿੱਟੀ ਠੋਡੀ ਆ ਥੱਲੇ ਤੇ ਚਾਰੇ ਪੈਰ ਧੋਤੇ ਆ, ਠੀਕ ਆ। ਨਿਸ਼ਾਨੀਆਂ ਤੁਸੀਂ ਵੇਖ ਸਕਦੇ ਜੇ, ਧੁੰਨ ਦੇ ਬਿਲਕੁਲ ਸੱਜੇ ਖੱਬੇ ਦੋ ਪਾਸੇ ਜਿਹੜਾ ਚਿੱਟਾ ਨਿਸ਼ਾਨ ਹੈਗਾ, ਠੀਕ ਆ ਜੀ। ਤੇ ਪੂਛ ਉੱਪਰ ਤੱਕ ਵਾਈਟ ਆ। ਬਾਕੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਜੰਪ ਵੀ ਮਾਲੀ ਲਾ ਸਕਦਾ ਜੇਕਰ ਥੋੜਾ ਜਿਹਾ ਨੂੰ ਖੁੱਲਾ ਛੱਡ ਦਈਏ ਆਪਾਂ ਮਾਲ ਦੇ ਵਿੱਚ। ਆਹ ਕਰੋ ਚੈੱਕ ਜੀ, ਠੀਕ ਆ। ਵੈਸੇ ਵੀਰ ਗੁਰਲਾਲਾਂ ਦਾ ਵੀ ਬਹੁਤ ਮਾਲੀ ਮੂਲੀ ਆਪਾਂ ਘੱਟ ਲੈਂਦੇ ਆ, ਪਰ ਚਲੋ ਸੋਹਣਾ ਲੱਗਾ ਮਾਲੀ, ਸ਼ੌਕੀਨ ਲੱਗਾ।
ਇਹ ਸੰਧੂ ਸਾਹਿਬ ਆਪਾਂ ਸ਼ੌਕੀਨ ਤੌਰ ਤੇ ਲਿਆ ਜਿਹੜੀ ਗੱਲ ਵਾ। ਚਲੋ ਭੈਣ ਭਰਾ ਸਵੇਰ ਦੇ ਬੜੇ ਮੰਗਣ ਡਏ ਆ ਤੇ ਮੇਰਾ ਇਰਾਦਾ ਸੀ ਇੱਕ ਵਾਰੀ ਚਲੋ ਵੀਡੀਓ 'ਚ ਲਿਆ ਕੇ ਤੇ ਫੇਰ ਹੀ ਭੈਣ ਭਰਾਵਾਂ ਨੂੰ ਕਿਸੇ ਨੂੰ।
ਹਾਂ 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 ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਕਾਫੀ ਵੀਰਾਂ ਦੀ ਮੰਗ ਹੁੰਦੀ ਹੈ ਵੀ ਨੀਲੀ ਤੇ ਨੀਲੀ ਰਾਵੀ ਦਾ ਜਾਂ ਨੀਲੀ ਦਾ ਕੱਟਾ ਲੱਭੀਏ। ਉਹਨਾਂ ਵੀਰਾਂ ਲਈ ਇਹ ਬਣਿਆ ਬਤਰਿਆ ਕੱਟਾ ਮਾਲ ਦੇ ਵਿੱਚ ਵੀ ਤੁਸੀਂ ਰੱਖ ਸਕਦੇ ਜੇ। ਤੇ ਬਾਕੀ ਵਧੇਰੇ ਮੈਂ ਕਹੂੰਗਾ ਵੀ ਜਿਹੜੇ ਵੀਰ ਨੇ ਰੇਹੜੀ ਵਾਸਤੇ ਵੀ ਲੈਣਾ, ਉਹਦੇ ਲਈ ਵੀ ਪਰਫੈਕਟ ਹੈਗਾ ਗਾ। ਮਾਲ ਦੇ ਵਿੱਚ ਵੀ ਤੁਸੀਂ, ਠੀਕ ਆ ਜੀ, ਆਪਦਾ ਡਿਸੀਜਨ ਵੇਖ ਸਕਦੇ ਜੇ ਵੀ।
ਠੁੰਡਾ ਬੜਾ ਸੰਧੂ ਸਾਹਿਬ, ਜਿੱਥੇ ਖਿਲਾਰਤਾ ਉੱਥੇ ਖਲੋਤਾ ਰਹਿੰਦਾ, ਬਸ ਇਹਨੂੰ ਨੱਥ ਹੀ ਪਾਉਣ ਦੀ ਲੋੜ ਵਾ, ਨੱਥ ਪਾ ਕੇ ਜਦੋਂ ਮਰਜ਼ੀ ਰੇੜੇ ਲਾ ਦੋ ਜਾ ਕੇ, ਕੋਈ ਚੱਕਰ ਨਹੀਂ ਇਹੋ ਜਿਹਾ।
ਆ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਦੇ ਆ ਦਾ ਜੀ?
ਸੰਧੂ ਸਾਹਿਬ ਮੁੱਲ ਦੇ ਚਲੋ ਹੁਣ ਜਿਵੇਂ ਦੋਂਦਾ ਚੌਗਾ ਆ ਜੇ ਤੇ ਮੁੱਲ ਭਲਾ 50-55 ਕਰੀ ਜਾਈਏ, ਜੋ ਮਰਜ਼ੀ ਕਰੀ ਜਾਈਏ।
ਹਾਂ ਹਾਂ,
ਇਹਦਾ ਮੁੱਲ ਕਰਦੇ 45,000 ਜੈਸ ਨੂੰ, ਜਿੰਨੇ ਦਾ ਆਪਾਂ ਦੇਣਾ 42,000 ਦਾ ਕੱਟਾ ਦੇਵਾਂਗੇ।
42,000 ਦਾ।
ਹਾਂਜੀ ਜੀ।
ਠੀਕ ਹੈ ਜੀ। ਲਓ ਵੀ 42,000 ਦਾ ਦੋਸਤੋ ਇਹ ਕੱਟਾ ਮਿਲ ਜੂਗਾ ਤੁਹਾਨੂੰ, ਠੀਕ ਆ। ਠੀਕ ਆ, ਸਿੰਗਾਂ ਸੁੰਗਾਂ ਦੀ ਗੁਲਾਈ ਪੂਰੀ ਆ। ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗਾ ਤੇ ਤੁਸੀਂ ਆਪਦੀ, ਠੀਕ ਆ ਜੀ, ਤੈਅ ਬਿਠਾ ਲਿਓ। ਥੋੜਾ ਬਹੁਤਾ ਕੋਈ ਵਿੱਚੋਂ ਮਾਰਜਨ ਹੋਇਆ, ਮਾਨਤਨ ਹੋਇਆ ਤੇ ਹੋ ਜੂ।
ਕੋਈ ਨਹੀਂ ਕਰ ਦਾਂਗੇ ਸੰਧੂ ਸਾਹਿਬ ਮਾਨਤਾਨ, ਕੋਈ ਗੱਲ ਨਹੀਂ ਆ।
ਹਾਂ।
ਹਾਂ, ਕੋਈ ਨਹੀਂ, ਭੈਣ ਭਰਾ ਜਿਹੜਾ ਜੇ ਕੋਈ ਸੱਜਣ ਦੂਰ ਮੰਗਾਊਗਾ, ਚਲੋ ਮਹਾਰਾਜ ਦੀ ਮਿਹਰ ਨਾਲ ਬਰੀਡ ਹੀ ਬਦਲ ਦੇਣੀ ਜਿੱਥੇ ਇਹ ਕਰਮ ਵਾਲਾ ਚਲੇ ਗਿਆ।
ਹਾਂ, ਹਾਂ। ਲੈ ਵੀ ਗੁਰਲਾਲ ਭਾਈ, ਇਹ ਤਾਂ ਹੋ ਗਿਆ ਆਪਣੇ ਕੋਲ ਅੱਜ 3 ਪਸ਼ੂ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਈਏ, ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਇਹ ਵੀਰ ਗੁਰਲਾਲ ਦੇ ਨੰਬਰ ਨੇ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਨੇ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਵਧੇਰੇ ਡਿਟੇਲ ਲੈ ਲਿਓ। ਪਸ਼ੂ ਅੱਗੇ ਤੇ ਹਰ ਰੋਜ਼ ਜਿਹੜੇ ਨਵੇਂ ਪਸ਼ੂ ਆਉਂਦੇ ਰਹਿੰਦੇ ਆ, ਨਵੇਂ ਆਏ ਪਸ਼ੂਆਂ ਬਾਰੇ ਵੀ ਤੁਸੀਂ ਡਿਟੇਲ ਲੈ ਸਕਦੇ ਜੇ। ਬਾਕੀ ਇਹ ਪਸ਼ੂ ਜਿਹੜੇ ਦੋਸਤੋ ਵਿਕਾਊ ਆ, ਇਹਨਾਂ ਬਾਰੇ ਵੀ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।